ਸਾਡਾ ਭਵਿੱਖ ਹੀ ਹੈ ਪੰਜਾਬੀਆਂ ਦਾ। ਤੇ ਦੂਜਾ ਸਾਨੂੰ ਟੱਕਰ ਗਿਆ ਭਗਵੰਤ ਤੇ ਕੇਜਰੀਵਾਲ। ਆ ਤੁਸੀਂ ਵੇਖੋ ਕੀ ਕਰ ਰਿਹਾ। ਸਾਡੇ ਧਾਰਮਿਕ ਇੰਸਟੀਟਿਊਸ਼ਨ ਜਿਹੜੇ ਨੇ, ਜਿੱਥੇ ਰਾਜੇ ਰੰਕ ਵਰਗਾ ਗਏ ਨੇ, ਉੱਥੇ ਆਪਣੇ ਆਪ ਨੂੰ ਰਾਜਿਆਂ ਵਰਗਾ ਉੱਥੇ ਪੇਸ਼ ਕਰਨਾ ਚਾਹੁੰਦਾ ਜੀ। ਕਹਿੰਦਾ ਮੈਨੂੰ ਉੱਥੇ ਕੈਮਰੇ ਦਿਓ ਜੀ, ਮੈਂ ਹਿਸਾਬ ਲੈਣਾ। ਉਹ ਭਗਵੰਤ, ਉਹਨਾਂ ਕੋਲ ਹਿਸਾਬ ਬਾਅਦ ਚ ਮੰਗੀਂ, ਪਹਿਲੇ ਪੰਜਾਬ ਦੇ ਲੋਕ ਤੇਰੇ ਕੋਲ ਹਿਸਾਬ ਮੰਗ ਰਹੇ ਨੇ, ਤੁਹਾਡੀ ਕੀਤੀ ਹੋਈ ਲੁੱਟ ਦਾ ਹਿਸਾਬ ਮੰਗ ਰਹੇ ਨੇ। ਮੇਰੇ ਵੀਰੋ, ਮੈਂ ਉਸ ਸਿਟਿੰਗ ਜੱਜ ਨੂੰ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਮੁਬਾਰਕ ਦੇਣਾ ਚਾਹੁੰਦਾ। ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ। ਇੱਕ ਪੰਜਾਬੀ ਹੈ ਸਿਟਿੰਗ ਜੱਜ ਹਾਈ ਕੋਰਟ ਦਾ, 65,000 ਕਿੱਲਾ ਸਾਡੀ ਪੈਲੀ ਲੁੱਟ ਕੇ ਲੈ ਚੱਲਿਆ ਸੀ ਕੇਜਰੀਵਾਲ ਤੇ ਭਗਵੰਤ ਲੈਂਡ ਪੂਲਿੰਗ ਦੇ ਵਿੱਚ। ਜੇ ਉਸ ਹਾਈ ਕੋਰਟ ਦੇ ਪੰਜਾਬੀ ਨੇ ਇਹ ਸਾਰੀ ਪਾਲਿਸੀ ਨੂੰ ਨਾਲ ਵੱਡਾ ਕਾਂਟਾ ਨਾ ਲਾਇਆ ਹੁੰਦਾ, ਉਹਨੂੰ ਖਤਮ ਨਾ ਕੀਤਾ ਹੁੰਦਾ, ਤੇ 65,000 ਕਿੱਲਾ ਸਾਡਾ ਹੁਣ ਤੱਕ ਨਿਲਾਮ ਕਰਕੇ ਇਹਨਾਂ ਨੇ ਵੇਚ ਜਾਣਾ ਸੀ। ਹੁਣ ਮੇਰੀ ਹੋਰ ਸੁਣ ਲਓ ਚੌਧਰੀ ਸਾਹਿਬ, ਹੁਣ ਉਡੀਕ ਰਹੇ ਨੇ 31 ਜਨਵਰੀ ਨੂੰ ਉਸ ਜੱਜ ਨੇ ਰਿਟਾਇਰ ਹੋਣਾ। ਇਹ ਹੁਣ ਉਡੀਕ ਰਹੇ ਕਿ ਉਹ ਜੱਜ ਰਿਟਾਇਰ ਹੋਏਗਾ ਤੇ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਜਾਇਦਾਦਾਂ ਉਸ ਤੋਂ ਬਾਅਦ ਵੇਚਣ ਲਾਵਾਂਗੇ, ਕਿਤੇ ਇਹਨੂੰ ਵੀ ਕਿਤੇ ਉਹ ਰੁਕਾਵਟ ਪਾ ਕੇ ਉਹਨੂੰ ਵੀ ਕਿਤੇ ਪਾਬੰਦ ਨਾ ਕਰ ਦੇ। ਇਹਨਾਂ ਲੁਟੇਰਿਆਂ ਕੋਲੋਂ ਅੱਜ ਬਚਣ ਦੀ ਲੋੜ ਹੈ। ਤੇ ਮੈਂ ਤੁਹਾਨੂੰ ਜ਼ੁਬਾਨ ਦੇ ਕੇ ਜਾਣਾ ਚਾਹੁੰਦਾ ਇਸ ਸਟੇਜ ਤੋਂ, ਕਾਂਗਰਸ ਦੀ ਸਰਕਾਰ ਆਏਗੀ, ਨਰੇਗਾ ਦਾ ਜਿਹੜਾ ਪ੍ਰੋਗਰਾਮ ਹੈ ਕੰਟੀਨਿਊ ਰਹੇਗਾ। ਅਸੀਂ ਆਪਣੇ ਬਜਟ ਦੇ ਵਿੱਚ ਇਹਦਾ ਬਕਾਇਦਾ ਤੌਰ ਚੌਧਰੀ ਸਾਹਿਬ ਪ੍ਰੋਵੀਜ਼ਨ ਕਰਕੇ ਜਾਵਾਂਗੇ। ਜਿੰਨੇ ਵੀ 500 ਕਰੋੜ, 600 ਕਰੋੜ, 700 ਕਰੋੜ, ਜਿੰਨੇ ਵੀ ਪੈਸੇ ਦੀ ਲੋੜ ਪਏਗੀ, ਬੀਬੀ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦੇ ਇਸ ਪ੍ਰੋਗਰਾਮ ਨੂੰ ਬਿਲਕੁਲ ਬੰਦ ਨਹੀਂ ਕੀਤਾ ਜਾਏਗਾ, ਉਸ ਤਰ੍ਹਾਂ ਹੀ ਚੱਲਦਾ ਰਹੇਗਾ ਜਿਸ ਤਰ੍ਹਾਂ ਅੱਗੇ ਚੱਲ ਰਿਹਾ। ਤਾਂ ਮੈਂ ਆਪਣੀਆਂ ਭੈਣਾਂ ਨੂੰ, ਆਪਣੀਆਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਹੁਣ ਇਹਨਾਂ ਇਸ ਬੇਈਮਾਨਾਂ ਦੀ ਜਮਾਤ ਦੀਆਂ ਗੱਲਾਂ ਬਾਤਾਂ 'ਚ ਨਾ ਫਸ ਜਿਓ। ਸਾਡਾ ਭਵਿੱਖ ਹੀ ਹੈ ਪੰਜਾਬੀਆਂ ਦਾ। ਤੇ ਦੂਜਾ ਸਾਨੂੰ ਟੱਕਰ ਗਿਆ ਭਗਵੰਤ ਤੇ ਕੇਜਰੀਵਾਲ। ਆ ਤੁਸੀਂ ਵੇਖੋ ਕੀ ਕਰ ਰਿਹਾ। ਸਾਡੇ ਧਾਰਮਿਕ ਇੰਸਟੀਟਿਊਸ਼ਨ ਜਿਹੜੇ ਨੇ, ਜਿੱਥੇ ਰਾਜੇ ਰੰਕ ਵਰਗਾ ਗਏ ਨੇ, ਉੱਥੇ ਆਪਣੇ ਆਪ ਨੂੰ ਰਾਜਿਆਂ ਵਰਗਾ ਉੱਥੇ ਪੇਸ਼ ਕਰਨਾ ਚਾਹੁੰਦਾ ਜੀ। ਕਹਿੰਦਾ ਮੈਨੂੰ ਉੱਥੇ ਕੈਮਰੇ ਦਿਓ ਜੀ, ਮੈਂ ਹਿਸਾਬ ਲੈਣਾ। ਉਹ ਭਗਵੰਤ, ਉਹਨਾਂ ਕੋਲ ਹਿਸਾਬ ਬਾਅਦ ਚ ਮੰਗੀਂ, ਪਹਿਲੇ ਪੰਜਾਬ ਦੇ ਲੋਕ ਤੇਰੇ ਕੋਲ ਹਿਸਾਬ ਮੰਗ ਰਹੇ ਨੇ, ਤੁਹਾਡੀ ਕੀਤੀ ਹੋਈ ਲੁੱਟ ਦਾ ਹਿਸਾਬ ਮੰਗ ਰਹੇ ਨੇ। ਮੇਰੇ ਵੀਰੋ, ਮੈਂ ਉਸ ਸਿਟਿੰਗ ਜੱਜ ਨੂੰ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਮੁਬਾਰਕ ਦੇਣਾ ਚਾਹੁੰਦਾ। ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ। ਇੱਕ ਪੰਜਾਬੀ ਹੈ ਸਿਟਿੰਗ ਜੱਜ ਹਾਈ ਕੋਰਟ ਦਾ, 65,000 ਕਿੱਲਾ ਸਾਡੀ ਪੈਲੀ ਲੁੱਟ ਕੇ ਲੈ ਚੱਲਿਆ ਸੀ ਕੇਜਰੀਵਾਲ ਤੇ ਭਗਵੰਤ ਲੈਂਡ ਪੂਲਿੰਗ ਦੇ ਵਿੱਚ। ਜੇ ਉਸ ਹਾਈ ਕੋਰਟ ਦੇ ਪੰਜਾਬੀ ਨੇ ਇਹ ਸਾਰੀ ਪਾਲਿਸੀ ਨੂੰ ਨਾਲ ਵੱਡਾ ਕਾਂਟਾ ਨਾ ਲਾਇਆ ਹੁੰਦਾ, ਉਹਨੂੰ ਖਤਮ ਨਾ ਕੀਤਾ ਹੁੰਦਾ, ਤੇ 65,000 ਕਿੱਲਾ ਸਾਡਾ ਹੁਣ ਤੱਕ ਨਿਲਾਮ ਕਰਕੇ ਇਹਨਾਂ ਨੇ ਵੇਚ ਜਾਣਾ ਸੀ। ਹੁਣ ਮੇਰੀ ਹੋਰ ਸੁਣ ਲਓ ਚੌਧਰੀ ਸਾਹਿਬ, ਹੁਣ ਉਡੀਕ ਰਹੇ ਨੇ 31 ਜਨਵਰੀ ਨੂੰ ਉਸ ਜੱਜ ਨੇ ਰਿਟਾਇਰ ਹੋਣਾ। ਇਹ ਹੁਣ ਉਡੀਕ ਰਹੇ ਕਿ ਉਹ ਜੱਜ ਰਿਟਾਇਰ ਹੋਏਗਾ ਤੇ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਜਾਇਦਾਦਾਂ ਉਸ ਤੋਂ ਬਾਅਦ ਵੇਚਣ ਲਾਵਾਂਗੇ। ਕਿਤੇ ਇਹਨੂੰ ਵੀ ਕਿਤੇ ਉਹ ਰੁਕਾਵਟ ਪਾ ਕੇ ਉਹਨੂੰ ਵੀ ਕਿਤੇ ਪਾਬੰਦ ਨਾ ਕਰ ਦੇ। ਇਹਨਾਂ ਲੁਟੇਰਿਆਂ ਤੋਂ ਅੱਜ ਬਚਣ ਦੀ ਲੋੜ ਹੈ ਤੇ ਮੈਂ ਤੁਹਾਨੂੰ ਜ਼ੁਬਾਨ ਦੇ ਕੇ ਜਾਣਾ ਚਾਹੁੰਦਾ ਇਸ ਸਟੇਜ ਤੋਂ, ਕਾਂਗਰਸ ਦੀ ਸਰਕਾਰ ਆਏਗੀ, ਨਰੇਗਾ ਦਾ ਜਿਹੜਾ ਪ੍ਰੋਗਰਾਮ ਹੈ ਕੰਟੀਨਿਊ ਰਹੇਗਾ। ਅਸੀਂ ਆਪਣੇ ਬਜਟ ਦੇ ਵਿੱਚ ਇਹਦਾ ਬਕਾਇਦਾ ਤੌਰ ਚੌਧਰੀ ਸਾਹਿਬ ਪ੍ਰੋਵੀਜ਼ਨ ਕਰਕੇ ਜਾਵਾਂਗੇ। ਜਿੰਨੇ ਵੀ 500 ਕਰੋੜ, 600 ਕਰੋੜ, 700 ਕਰੋੜ, ਜਿੰਨੇ ਵੀ ਪੈਸੇ ਦੀ ਲੋੜ ਪਏਗੀ, ਬੀਬੀ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦੇ ਇਸ ਪ੍ਰੋਗਰਾਮ ਨੂੰ ਬਿਲਕੁਲ ਬੰਦ ਨਹੀਂ ਕੀਤਾ ਜਾਏਗਾ, ਉਸ ਤਰ੍ਹਾਂ ਹੀ ਚੱਲਦਾ ਰਹੇਗਾ ਜਿਸ ਤਰ੍ਹਾਂ ਅੱਗੇ ਚੱਲ ਰਿਹਾ। ਤਾਂ ਮੈਂ ਆਪਣੀਆਂ ਭੈਣਾਂ ਨੂੰ, ਆਪਣੀਆਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਹੁਣ ਇਹਨਾਂ ਇਸ ਬੇਈਮਾਨਾਂ ਦੀ ਜਮਾਤ ਦੀਆਂ ਗੱਲਾਂ ਬਾਤਾਂ 'ਚ ਨਾ ਫਸ ਜਿਓ।